ਦੁਨੀਆ ਦੇ ਇਤਿਹਾਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਇਦਾਂ ਹੈ। ਦੁਨੀਆ ਦੇ ਵਿੱਚ ਰਾਜੇ, ਯੋਧੇ, ਸੂਰਬੀਰ, ਬਹਾਦਰ, ਸੰਤ, ਮਹਾਤਮਾ ਬਹੁਤ ਸਾਰੇ ਹਨ ਤੇ ਵਿਦਵਾਨ ਲਿਖਦੇ ਹਨ ਕਿਤਾਬਾਂ ਦੇ ਵਿੱਚ। ਬਾਕੀ ਜਿਹੜੇ ਦੁਨੀਆ ਦੇ ਯੋਧੇ ਹਨ ਉਹ ਇੰਜ ਹਨ ਜਿਸ ਤਰ੍ਹਾਂ ਆਸਮਾਨ ਦੇ ਵਿੱਚ ਰਾਤ ਦੇ ਵੇਲੇ ਤਾਰੇ ਆਪਾਂ ਵੇਖਦੇ ਹਾਂ ਨਾ, ਪਰ ਤਾਰਿਆਂ ਦੀ ਗਿਣਤੀ ਬਹੁਤ ਹੁੰਦੀ ਹੈ। ਤਾਰੇ ਬਹੁਤ ਹਨ, ਪਰ ਤਾਰਿਆਂ ਦੇ ਵਿੱਚ ਚੰਦਰਮਾ ਤੁਹਾਨੂੰ ਰਾਤ ਨੂੰ ਸਾਰੇ ਆਕਾਸ਼ ਦੇ ਵਿੱਚ ਇੱਕੋ ਹੀ ਲੱਭੇਗਾ। ਚੰਦਰਮਾ ਬਹੁਤੇ ਨਹੀਂ ਲੱਭਣਗੇ, ਤਾਰੇ ਬਹੁਤ ਲੱਭ ਜਾਣਗੇ। ਦੁਨੀਆ ਦੇ ਰਹਿਬਰਾਂ ਦੀ ਜਦੋਂ ਆਪਾਂ ਗਿਣਤੀ ਮਿਣਤੀ ਕਰਦੇ ਹਾਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸਾਨੂੰ ਐਮਏ ਦੀ ਰਿਲੀਜਨ, ਐਮਫਿਲ, ਐਮਏ ਕਰਦੇ ਹਾਂ, ਤਕਰੀਬਨ 12 ਧਰਮ ਪੜ੍ਹਨ ਦਾ ਮੌਕਾ ਮਿਲਿਆ। ਫਾਊਂਡਰ, ਫਿਲਾਸਫਰ, ਰਿਲੀਜੀਅਸ ਗ੍ਰੰਥ ਜਿਹੜੇ ਹਨ, ਪਰ ਕਿਤੇ ਵੀ ਇਦਾਂ ਦੀ ਮਿਸਾਲ ਨਹੀਂ ਲੱਭੀ ਧੰਨ ਗੁਰੂ ਗੋਬਿੰਦ ਸਿੰਘ ਜੀ ਵਰਗੀ। ਜਿੱਡਾ ਵੱਡੀ ਉਹਨਾਂ ਦੀ ਬਹਾਦਰੀ ਹੈ, ਕਿਸੇ ਪੈਗੰਬਰ ਦੇ ਵਿੱਚੋਂ ਉਹ ਗੁਣ ਨਹੀਂ ਲੱਭੇ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ।